नमस्कार दर्शकों, शेखावाटी क्षेत्र की खबरें देखने के लिए Shekhawati Express को सब्सक्राइब करें। पंजाब के अमृतसर में रविवार को गणतंत्र दिवस के मौके पर एक युवक ने बाबा साहेब डॉक्टर भीमराव अंबेडकर की प्रतिमा को तोड़ने की कोशिश की। युवक ने प्रतिमा पर हथौड़े से वार किए। उसने प्रतिमा के पास रखी संविधान की मूर्ति को भी नुकसान पहुंचाने की कोशिश की। लोगों ने पकड़कर युवक को पीट दिया और उसे पुलिस के हवाले कर दिया। घटना हेरिटेज स्ट्रीट पर थाने से करीब 150 मीटर की दूरी पर हुई। आरोपी की पहचान मोगा के धर्मकोट निवासी आकाशदीप के रूप में हुई है। दूसरी तरफ आज दलित समाज ने इस घटना के विरोध में अमृतसर को बंद कर दिया। पूरे शहर में दलित समाज ने बंद की कॉल दी थी।
ਹੈਲੋ, ਪ੍ਰੋਗਰਾਮ ਸ਼ਾਮ ਦਾ ਕੈਂਸਲ ਹੈ। ਸੰਵਿਧਾਨ ਨੂੰ ਕਿਸੇ ਨੇ ਅੱਗ ਲਾਤੀ ਹੈ।
ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰੇ ਸਿਆਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਮੁਰਦਾਬਾਦ।
ਜਿਹੜਾ ਹੋਇਆ ਹੈ, ਇਸ ਦੇ ਵਿੱਚ ਜਿਹਦੇ ਵੱਲੋਂ ਕੀਤਾ ਗਿਆ ਉਸ ਨੂੰ ਜਿਹੜਾ ਵਾ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ ਤੇ ਇਹਦੇ ਜੋ ਵੀ ਇਹਨੇ ਇਸ ਇਨਸੀਡੈਂਟ ਨੂੰ ਅੰਜਾਮ ਦਿੱਤਾ ਵਾ, ਉਸ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਘਟਨਾ ਹੋਈ ਕੀ ਹੈ ਜੀ? ਕੌਣ ਸੀ ਉਹ ਨੌਜਵਾਨ ਕੀ?
ਉਹ ਆਪਾਂ ਅਜੇ ਮੌਕੇ ਤੇ ਪਹੁੰਚੇ ਹਾਂ ਜੀ। ਇਹ ਨੌਜਵਾਨ ਕਿਸ ਦੂਸਰੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਜੀ। ਇੱਥੇ ਕਿਉਂ ਆਇਆ, ਕਿਵੇਂ ਆਇਆ, ਉਹ ਸਾਰੀ ਚੀਜ਼ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ। ਅਸੀਂ ਮੌਕੇ ਤੇ ਪਹੁੰਚ ਕੇ ਸਾਰੀ ਚੀਜ਼ ਦਾ ਜਾਇਜ਼ਾ ਲਿਆ ਵਾ। ਉਸ ਤੋਂ ਬਾਅਦ ਜਿਹੜਾ ਦੋਸ਼ੀ ਆ ਉਸ ਨੂੰ ਅਰੈਸਟ ਕੀਤਾ, ਉਸ ਨੂੰ ਅਸੀਂ ਇਨਵੈਸਟੀਗੇਟ ਕਰਕੇ ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਸਰ।
ਠੀਕ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ।
ਜਿਹੜੀ ਅੱਜ ਇੱਥੇ ਘਟਨਾ ਘਟੀ, ਕੀ ਕਹਿਣਾ?
ਮੰਦਭਾਗੀ ਘਟਨਾ ਘਟੀ ਹੈ ਜੀ। ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਹਥੌੜੇ ਮਾਰ-ਮਾਰ ਕੇ ਖੰਡਿਤ ਕੀਤਾ ਗਿਆ। ਸੰਵਿਧਾਨ ਨੂੰ ਅੱਗ ਲਾਤੀ ਗਈ ਹੈ, ਸੰਵਿਧਾਨ ਨੂੰ ਤੋੜਿਆ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਗਈ ਸੀ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੱਲ 4:45 ਵਜੇ ਐਸਐਚਓ ਕੋਤਵਾਲੀ ਨੂੰ ਫੋਨ ਕੀਤਾ ਗਿਆ ਸੀ, ਲੋਕ ਇੱਥੇ ਲੜ ਝਗੜ ਰਹੇ ਆ, ਬੀਬੀ ਆਪਸ ਚ ਲੜ ਝਗੜ ਰਹੀਆਂ, ਲੜਾਈ ਝਗੜੇ 'ਚ ਦਸਤਾਰਾਂ ਲੱਥ ਰਹੀਆਂ, ਇੱਥੇ ਪੁਲਿਸ ਦਾ ਪ੍ਰਬੰਧ ਨਹੀਂ ਹੈਗਾ। ਔਰ ਅੱਜ ਸੰਵਿਧਾਨ ਲਾਗੂ ਦਿਵਸ ਦੇ ਉੱਤੇ, ਜਿਸ ਦਿਨ ਦਲਿਤਾਂ ਦਾ ਮਹਿਲਾਵਾਂ ਲਈ ਅਧਿਕਾਰਾਂ ਦੇ ਦਰਵਾਜ਼ੇ ਖੁੱਲੇ, ਸਭ ਤੋਂ ਵੱਡਾ ਦਿਨ ਸੀ, ਅੱਜ ਮਨੂਵਾਦੀ ਤਾਕਤਾਂ ਨੇ, ਇੱਥੋਂ ਦੀਆਂ ਕੁਝ ਸੰਵਿਧਾਨ ਵਿਰੋਧੀ ਜਥੇਬੰਦੀਆਂ ਨੇ ਇਹ ਕਰਤੂਤ ਕੀਤੀ ਹੈ। ਪੁਲਿਸ ਕਹਿੰਦੀ ਬੰਦਾ ਹਿਰਾਸਤ ਚ ਲੈ ਲਿਆ, ਸਾਨੂੰ ਬੰਦਾ ਬਾਹਰ ਚਾਹੀਦਾ। ਆਪਾਂ ਆਪਣੇ ਹਿਸਾਬ ਦੇ ਨਾਲ ਨਿਆਂ ਚਾਹੁੰਦੇ ਆ ਔਰ ਬਾਬਾ ਸਾਹਿਬ ਦਾ ਸੰਵਿਧਾਨ ਜਲਦ ਤੋਂ ਜਲਦ ਕੀਤਾ ਜਾਵੇ। ਕੱਲ ਅੰਮ੍ਰਿਤਸਰ ਬੰਦ ਦੀ ਕਾਲ ਹੈਗੀ ਆ। ਦੂਜੀ ਬੇਨਤੀ ਇਹ ਕਰਾਂਗੇ ਕਿ ਐਸਸੀ ਐਸਟੀ ਦਾ ਪਰਚਾ ਬਣਦਾ, 295 ਏ ਬਣਦੀ, ਜੋ ਐਸਸੀ ਰਹਿਬਰਾਂ ਦੇ, ਐਸਸੀ ਮਹਾਂਪੁਰਸ਼ਾਂ ਦੇ ਬੇਅਦਬੀ ਕਰਨ ਤੇ ਧਾਰਾ ਬਣਦੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਫਸਰ ਆਉਣ ਨੂੰ ਤਿਆਰ ਨਹੀਂ ਹੈਗਾ। ਜਿਹੜਾ ਐਸਐਚਓ ਆਇਆ, ਕਹਿੰਦਾ ਮੈਂ ਤੇ ਆਹ 5-7 ਦਿਨ ਦੀ ਛੁੱਟੀਆਂ ਤੋਂ ਬਾਅਦ ਆਇਆ, ਮੈਨੂੰ ਕੀ ਪਤਾ ਤੇ ਕੀ ਹੋਇਆ। ਸੋ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਉਮੀਦ ਨਹੀਂ ਸੀ ਪੂਰੇ ਭਾਰਤ 'ਚ ਬਾਬਾ ਸਾਹਿਬ ਦੀ ਪ੍ਰਤਿਮਾ ਤੋੜੀਆਂ ਜਾਂਦੀਆਂ। ਜੇ ਪਿਆਰ ਕਰਨ ਵਾਲੇ ਕਰੋੜਾਂ ਅਰਬਾਂ 'ਚ ਹੈਗੇ ਆ ਤੇ ਨਫ਼ਰਤ ਕਰਨ ਵਾਲੇ ਮਨੂਵਾਦੀ ਵੀ ਬੜੇ ਆ, ਪਰ ਇਹ ਉਮੀਦ ਨਹੀਂ ਸੀ ਕਿ ਅੰਮ੍ਰਿਤਸਰ ਦੀ ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਦੇ ਵਿੱਚ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇਸ ਤਰੀਕੇ ਦੀ ਮਨੂਵਾਦੀ ਹਰਕਤ ਹੋਏਗੀ।
ਸਰ, ਇੱਕ ਬੜੀ ਵੱਡੀ ਗੱਲ ਚਰਚਾ ਦਾ ਵਿਸ਼ਾ ਹੈ ਕਿ ਇਹ ਪੌੜੀ ਕਿਉਂ ਲਗਾਈ ਗਈ?
ਪੌੜੀ ਇਸ ਲਈ ਲਗਾਈ ਜੀ, ਪੌੜੀ ਹਰ ਸਾਲ ਲਗਾਈ ਜਾਂਦੀ ਹੈ। ਬਾਬਾ ਸਾਹਿਬ ਦੀ ਪ੍ਰਤਿਮਾ 26 ਜਨਵਰੀ ਹੋਵੇ ਚਾਹੇ 6 ਦਸੰਬਰ ਹੋਵੇ, ਪੌੜੀ ਫਾਇਰ ਬ੍ਰਿਗੇਡ ਵੱਲੋਂ ਲਗਾਈ ਜਾਂਦੀ। ਜਥੇਬੰਦੀਆਂ ਇੱਥੇ ਆਉਂਦੀਆਂ, ਬਾਬਾ ਸਾਹਿਬ ਨੂੰ ਨਮਨ ਕਰਦੀਆਂ ਵਾ, ਆਪਣੇ ਫੁੱਲ ਚੜਾਉਂਦੀਆਂ ਨੇ, ਕਿਉਂਕਿ ਉਸਦਾ ਇੱਥੇ ਪਹੁੰਚਣ ਦਾ ਕੋਈ ਹੈਗਾ ਨਹੀਂ ਹੈ ਇੰਤਜ਼ਾਮ। ਪੌੜੀ ਵਾਲਾ ਕੋਈ ਇਸ਼ੂ ਨਹੀਂ ਹੈਗਾ। ਉਹ ਆਇਆ ਹੀ ਸੰਵਿਧਾਨ ਨੂੰ ਅੱਗ ਲਾਉਣ ਸੀ, ਪੌੜੀ ਦਾ ਉਹਨੂੰ ਮੌਕਾ ਮਿਲ ਗਿਆ ਤੇ ਪੌੜੀ ਤੇ ਚੜ੍ਹ ਕੇ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ। ਇਹ ਉਹ ਲੋਕ ਨੇ ਜਿਹੜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ, ਇਹ ਉਹ ਮਨੂਵਾਦੀ ਅਨਸਰ ਨੇ, ਮਨੂਵਾਦੀ ਸ਼ਰਾਰਤੀ ਤੱਤਵ ਨੇ ਜਿਹੜੇ ਦਿੱਲੀ 'ਚ ਵੀ ਬੈਠੇ ਨੇ ਤੇ ਪੰਜਾਬ 'ਚ ਵੀ, ਅੰਮ੍ਰਿਤਸਰ ਦੀ ਵੀ ਆਬੋ ਹਵਾ 'ਚ ਹੈਗੇ।
ਨਾਮ ਬੋਲ ਕੇ ਕੀ ਕਹਿਣਾ ਚਾਹੁੰਦੇ ਜਿਹੜੇ ਇੱਕ ਕੱਲ ਇੱਕ ਸ਼ਖਸ ਵੱਲੋਂ ਇੱਕ ਮੰਦਭਾਗੀ ਘਟਨਾ ਕੀਤੀ ਗਈ?
ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਨਾ ਸਾਹਿਬ ਟਰਸਟ, ਭਗਵਾਨ ਵਾਲਮੀਕ ਆਸ਼ਰਮ ਤੋਂ ਆ ਜੀ। ਅਸੀਂ ਬੜੀ ਨਿਖੇਧੀ ਕਰਦੇ ਹਾਂ ਜਿਹੜੀ ਕੱਲ ਇੱਕ ਸ਼ਰਾਰਤੀ ਅਨਸਰ ਵੱਲੋਂ ਕੋਤਵਾਲੀ ਚੌਂਕ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਬਹੁਤ ਸੋਹਣਾ ਜਿਹੜਾ ਸਟੈਚੂ ਬਣਿਆ ਹੋਇਆ ਆ, ਜੋ ਕਿ ਮੋਗੇ ਦਾ ਉਹ ਦੱਸਿਆ ਜਾ ਰਿਹਾ ਆ, ਉਹ ਮਾੜਾ ਵਿਅਕਤੀ, ਮਾੜਾ ਅਨਸਰ ਜਿਹਨੇ ਅੰਮ੍ਰਿਤਸਰ ਦਾ ਮਾਹੌਲ ਖਰਾਬ ਕਰਨ ਵਾਸਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਪੌੜੀ ਲਾ ਕੇ, ਉਹਨਾਂ ਦੇ ਸਟੈਚੂ ਦੇ ਬਰਾਬਰ ਪੌੜੀ ਲਾ ਕੇ ਉੱਥੇ ਉਹਨੇ ਹਥੌੜੇ ਮਾਰ ਕੇ ਜਿਹੜਾ ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਆ ਅਤੇ ਸੰਵਿਧਾਨ ਨੂੰ ਪੈਟਰੋਲ ਪਾ ਕੇ, ਸੰਵਿਧਾਨ ਤੇ ਪੈਟਰੋਲ ਪਾ ਕੇ ਅੱਗ ਲਾਈ ਹੈ। ਉਸ ਟਾਈਮ ਮੈਂ ਪੁੱਛਣਾ ਚਾਹੁੰਦਾ ਆ ਸੀਪੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਤੁਹਾਡਾ ਡੀਐਸਪੀ, ਐਸਐਚਓ ਮੌਕੇ ਦਾ ਕੋਤਵਾਲੀ ਥਾਣੇ ਦਾ ਜਾਂ ਇੰਚਾਰਜ ਸੁੱਤਾ ਸੀਗਾ ਉਸ ਟਾਈਮ? ਮੈਂ ਸੀਪੀ ਸਾਹਿਬ ਨੂੰ ਅਤੇ ਉੱਚ ਅਧਿਕਾਰੀ, ਉੱਚ ਵਿਅਕਤੀ, ਉੱਚ ਆਪਣਾ ਅਫਸਰਾਂ ਨੂੰ ਕਹਿਣਾ ਚਾਹੁੰਦਾ ਆ, ਬੇਨਤੀ ਕਰਨਾ ਚਾਹੁੰਦਾ ਆ ਕਿ ਜਿਹੜੇ ਉਸ ਟਾਈਮ ਦੇ ਐਸਐਚਓ, ਡੀਐਸਪੀ ਮੌਕੇ ਦੇ ਹਲਕੇ ਦਾ ਅਤੇ ਇੰਚਾਰਜ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਵੀ ਕੀਤੀ ਜਾਵੇ, ਉਹਨਾਂ ਤੇ ਵੀ ਪਰਚਾ ਦਿੱਤਾ ਜਾਵੇ ਅਤੇ ਸਸਪੈਂਡ ਕੀਤਾ ਜਾਵੇ ਅਤੇ ਇਹਦੇ ਪਿੱਛੇ ਕਿਹਦਾ ਹੱਥ ਆ, ਕੌਣ ਇਹ ਸਾਰੇ ਕੰਮ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਆ, ਇਹ ਗਲਤ ਕੰਮ ਕਰਵਾ ਕੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਤੇ ਜਿਸ ਨੇ ਇਹ ਮਾੜੀ ਘਟਨਾ ਘਟਾਈ ਹੈ, ਉਹਨੂੰ ਵੀ ਫੜਿਆ ਜਾਵੇ, ਇਸ ਤੇ ਐਨਐਸਏ ਲਾ ਕੇ ਇਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਜਿਹੜੀ ਕੱਲ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ੍ਹ ਜੋ ਮੰਦਭਾਗੀ ਜਿਹੜੀ ਘਟਨਾ ਹੋਈ ਆ, ਬੜੀ ਉਹ ਨਿੰਦਣਯੋਗ ਆ। ਉਸ ਰੋਸ ਦੇ ਵਿੱਚ ਜਿਹੜਾ ਕੱਲ੍ਹ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਸੀ, ਉਹ ਅੱਜ ਪੂਰਨ ਤੌਰ ਤੇ ਜਿਹੜਾ ਭੰਡਾਰੀ ਪੁਲ ਜਿਹੜਾ ਬੰਦ ਕੀਤਾ ਗਿਆ ਵਾ। ਔਰ ਸਮੂਹ ਸਾਧ ਸੰਗਤ ਨੂੰ ਅਪੀਲ ਕਰਦੇ ਸ਼ਹਿਰ ਵਾਸੀਆਂ ਨੂੰ ਕਿ ਇਹਦਾ ਜਿਹੜਾ ਪੂਰਾ ਪੂਰਾ ਸਾਥ ਦਿੱਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਪ੍ਰਸ਼ਾਸਨ ਨੇ ਕਿਹਾ ਕਿ ਉਹ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਪਰਚੇ ਦਰਜ ਕਰ ਦਿੱਤੇ ਗਏ ਆ।
ਪਰਚੇ ਤਾਂ ਠੀਕ ਕਰ ਦਿੱਤੇ ਆ, ਪਰ ਉਹਦੀ ਬਰੀਕੀ ਦੇ ਵਿੱਚ ਜਾਂਚ ਨਹੀਂ ਨਾ ਹੋਈ ਵੀ ਉਹਨੂੰ ਇਸ ਬੰਦੇ ਕੋ ਕਿਹੜੇ ਕਿਹੜੇ ਬੰਦੇ ਨੇ ਕਰਾਇਆ ਵਾ, ਹਥੌੜਾ ਉਹਨੂੰ ਕਿਹਨੇ ਦਿੱਤਾ ਵਾ, ਉਹ ਕਿਉਂ ਉਹਦੇ 'ਤੇ ਚੜਿਆ ਵਾ, ਪ੍ਰਸ਼ਾਸਨ ਦੇ ਲਾਗੇ ਖੜਾ ਵਾ ਸਾਰਾ, ਉਹ ਕਿਹਦੇ ਕਾਰਨ ਹੋਇਆ ਵਾ। ਇਸ ਕਰਕੇ ਮੰਗ ਕਰਦੇ ਆ ਕਿ ਇਹਨੂੰ ਸਖਤ ਤੋਂ ਸਖਤ ਜਿਹੜੀ ਉਹ ਫਾਂਸੀ ਦੀ ਸਜ਼ਾ ਸਾਡੀ ਸਮਾਜ ਦੀ ਮੰਗ ਹੈ, ਉਹਨੂੰ ਦਿੱਤੀ ਜਾਵੇ।
ਮੰਗ ਕੀ ਹੈ
ਜੈ ਵਾਲਮੀਕੀ, ਹਰ ਹਰ ਵਾਲ।
ਮਹਾਰਾਜ ਜੀ, ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਪਹੁੰਚੇ ਇੱਥੇ?
ਅਜੇ ਤੱਕ ਤੇ ਕੋਈ ਨਹੀਂ ਆਇਆ।
ਤੇ ਇਹ ਅੱਜ ਪੂਰੇ ਦਿਨ ਤੱਕ ਰਹੇਗੀ?
ਹਾਂ, ਪੂਰੇ ਦਿਨ ਤੱਕ ਰਹੇ।
ਠੀਕ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੰਤ ਰਕੇਸ਼ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੋ ਬੀਤੇ ਦਿਨੀ ਜੋ ਪਾਪੀਆਂ ਵੱਲੋਂ ਪਾਪ ਕੀਤਾ ਗਿਆ ਸੀ, ਜੋ ਸਾਡੇ ਕੌਮ ਦੇ ਰਹਿਬਰ, ਸਾਰੇ ਭਾਰਤ ਦੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਸਰੂਪ ਦੇ ਨਾਲ ਜਿਹੜੀ ਤੋੜ ਭੰਨ ਕੀਤੀ ਗਈ ਹੈ, ਛੇੜਛਾੜ ਕੀਤੀ ਗਈ ਹੈ, ਤੇ ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਹਾਂ। ਔਰ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਕੱਲ੍ਹ ਇੱਕ ਕਾਲ ਦਿੱਤੀ ਗਈ ਸੀ, ਜਿਹਦੇ ਵਿੱਚ ਅੰਮ੍ਰਿਤਸਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਸ ਗੋਲ ਨੂੰ ਸਮਰਥਨ ਦਿੱਤਾ ਗਿਆ ਸ਼ਹਿਰ ਵਾਸੀਆਂ ਵੱਲੋਂ ਵੀ। ਔਰ ਅੱਜ ਦੇ ਦਿਨ ਜੋ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਆਪ ਖੁਦ ਆ ਕੇ ਜੋ ਕਿ ਭੰਡਾਰੀ ਪੁਲ ਨੂੰ ਬੰਦ ਕਰਾਇਆ ਗਿਆ, ਔਰ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਆਦੇਸ਼ ਕਰਦੇ ਹਾਂ ਕਿ ਅੱਜ ਦੇ ਦਿਨ ਤੁਸੀਂ ਸੰਤ ਸਮਾਜ ਦਾ ਸਾਥ ਦਿਓ, ਆਪਣੀਆਂ ਦੁਕਾਨਾਂ, ਕਾਰਖਾਨੇ, ਕਾਰੋਬਾਰ ਨੂੰ ਬੰਦ ਕਰੋ। ਔਰ ਜੋ ਕਿ ਜਿਨ੍ਹਾਂ ਪਾਪੀਆਂ ਨੇ ਇਹ ਕੁਫਰ ਤੋਲਿਆ, ਪਾਪ ਕੀਤਾ, ਉਹਨਾਂ ਨੂੰ ਅਸੀਂ ਬਣਦੀ ਕਾਰਵਾਈ ਦੇ ਵਿੱਚ ਆਪਣੇ ਸਜ਼ਾ ਦਵਾ ਸਕੀਏ। ਔਰ ਸੰਤ ਸਮਾਜ ਦੀ ਇਹ ਸਾਡਾ ਆਦੇਸ਼ ਹੈ ਕਿ ਜਿਹੜੇ ਪਾਪੀਆਂ ਨੇ ਪਾਪ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਨਾਲ ਦੇ ਨਾਲ ਮੈਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਡੀਸੀ ਨੂੰ ਦੱਸਣਾ ਚਾਹੁੰਦਾ, ਸੀਪੀ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਇਕੱਲੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਤਾਂ ਕਰ ਲਿਆ, ਪਰ ਇਹ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਉਹਦੇ ਪਿੱਛੇ ਮੇਨ ਪਾਵਰਾਂ ਕਿਹੜੀਆਂ ਨੇ, ਕਿਹੜੇ ਬੰਦਿਆਂ ਨੇ ਉਹਨਾਂ ਨੂੰ ਹਥੌੜਾ ਪ੍ਰੋਵਾਈਡ ਕਰਾਇਆ, ਕਿਹੜੇ ਬੰਦਿਆਂ ਨੇ ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ। ਔਰ ਤੁਸੀਂ ਆਪ ਦੇਖੋ ਕਿ ਇੱਕ ਉਹ ਭੀੜ ਭਾੜ ਵਾਲਾ ਇਲਾਕਾ ਹੈ ਜਿੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਔਰ ਉੱਥੇ ਇੰਨਾ ਵੱਡਾ ਪਾਪ ਕਿਵੇਂ ਹੋ ਗਿਆ? ਅਸੀਂ ਪ੍ਰਸ਼ਾਸਨ ਕੋਲੋਂ ਪੁੱਛਣਾ ਚਾਹੁੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਾਓਗੀ ਜਿਹੜੀ ਕੱਲ ਘਟਨਾ ਹੋਈ ਜੀ।
ਸਾਡਾ ਨਾਂ ਜੀ ਬਾਬਾ ਸਰਵਨਾਥ ਜੀ।
ਹਾਂਜੀ।
ਜੋ ਅਸੀਂ ਕਹਿਣਾ ਚਾਹੁੰਦੇ ਆ ਵੀ ਬਾਬਾ ਸਾਹਿਬ ਭੀਮ ਰਾਓ ਜੀ ਜਿਹੜੇ ਵਰਲਡ ਦੇ ਵਿੱਚ ਹਰ ਇੱਕ ਦੇ ਥਾਂ ਤੇ ਰੱਖਿਆ ਕਰਦੇ ਆ, ਕਿਸੇ ਨੂੰ ਮੁਸੀਬਤ ਪੈਂਦੀ ਆ, ਭਾਵੇਂ ਉਹ ਚਰਚ ਆ, ਭਾਵੇਂ ਵੀ ਕਿਤੇ ਬੇਅਦਬੀ ਹੁੰਦੀ ਆ, ਆਪਾਂ ਬਾਬਾ ਸਾਹਿਬ ਦੇ ਅੱਗੇ ਸੰਵਿਧਾਨ ਅੱਗੇ ਰੱਖਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੇ ਜਦੋਂ ਇਨਸਾਫ ਦੇਣ ਵਾਲੇ ਦੇ ਨਾਂ 'ਤੇ ਕੋਈ ਹਥੌੜੇ ਲੈ ਕੇ ਆਉਂਦਾ ਵਾ, ਕੋਈ ਹਥੌੜੇ ਚਲਾਉਂਦਾ ਵਾ, ਉੱਥੇ ਇੱਕ ਕੈਮਰਾ ਲੈ ਕੇ ਜਾਵੇ ਬੰਦਾ ਤੇ ਉਹਦਾ ਕੈਮਰਾ ਖੋਹਿਆ ਜਾਂਦਾ ਵੀ ਕੈਮਰਾ ਲੈ ਕੇ ਕਿਉਂ ਆਇਆ ਵਾ। ਇੰਨੀ ਉੱਥੇ ਸਖਤਾਈ ਆ। ਉਹ ਸਖਤਾਈ ਦੇ ਵਿੱਚ ਬਾਬਾ ਸਾਹਿਬ ਦੇ ਕੋਈ ਹਥੌੜਾ ਲੈ ਕੇ ਚੜ੍ਹ ਜਾਂਦਾ ਵਾ, ਉੱਥੇ ਮਸ਼ੀਨ ਲੱਗਦੀ, ਕਿਹੜੇ ਕਿਹੜੇ ਬੰਦਿਆਂ ਦਾ ਹੱਥ ਆ ਉਹਦੇ ਵਿੱਚ। ਅੱਜ ਜੇ ਕੋਈ ਧੀ ਭੈਣ, ਅੱਜ ਕੋਈ ਨੌਕਰੀਆਂ ਸਾਡੀਆਂ ਭੈਣਾਂ ਕਰਨੀਆਂ ਬਾਬਾ ਸਾਹਿਬ ਦੀ ਬਦੌਲਤ ਆ। ਜੇ ਇਹ ਬੋਲਣ ਦਾ ਅਧਿਕਾਰ ਸਾਨੂੰ ਦਿੱਤਾ ਬਾਬਾ ਸਾਹਿਬ ਨੇ ਦਿੱਤਾ। ਅੱਜ ਹਰ ਇੱਕ ਵਰਲਡ ਜਿਹੜਾ ਵਾ ਕੋਈ ਵੀ ਆ, ਜੇ ਕਣਕ, ਸੰਵਿਧਾਨ, ਕੱਪੜਾ ਲੀੜਾ ਬਾਬਾ ਸਾਹਿਬ ਦੀ ਬਦੌਲਤ ਮਿਲ ਰਿਹਾ ਸਕੂਲਾਂ ਦੇ ਪੜ੍ਹਾਈਆਂ ਦਾ। ਅੱਜ ਬਾਬਾ ਸਾਹਿਬ ਦੇ ਸਰੂਪ ਦੇ ਉੱਤੇ ਛੇੜਛਾੜ ਹੋਈ ਆ। ਅੱਜ ਸਾਡੀਆਂ ਕੌਮਾਂ ਜਿਹੜੀਆਂ ਇਹੀ ਖਲੋਤੀਆਂ ਨੇ, ਇਹਨਾਂ ਜੇ ਉਹ ਬੰਦੇ ਨੂੰ ਅਸੀਂ ਕਹਿੰਦੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਫਾਂਸੀ ਦੀ, ਜਿਹੜੇ ਜਿਹੜੇ ਬੰਦੇ ਵਿੱਚ ਵਿਰੋਧੀ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ। ਇਹ ਪੜ੍ਹਿਆ ਲਿਖਿਆ ਗਿਆ ਇਹ ਸਮਾਜ ਆ, ਹੁਣ ਉਹ ਪਹਿਲੀਆਂ ਗੱਲਾਂ ਨਹੀਂ ਰਹੀਆਂ। ਅਸੀਂ ਸੰਵਿਧਾਨ ਦੇ ਅਧਿਕਾਰ ਲੈ ਕੇ ਉਹਨੂੰ ਸਜ਼ਾ ਦਵਾ ਕੇ ਛੱਡਾਂਗੇ।
ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ, ਮੈਂ ਸੇਵਾਦਾਰ ਬਾਬਾ ਬਲਵੰਤ ਨਾਥ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ।
ਨਾਮ ਬੋਲ ਕੇ ਆਪਣਾ।
ਜਿਹੜੀ ਕੱਲ੍ਹ ਦੀ ਦੁਰਘਟਨਾ ਹੋਈ ਆ, ਦਰਬਾਰ ਸਾਹਿਬ ਦੇ ਵਿੱਚ ਇੰਨੀ ਕੁ ਪਬਲਿਕ ਹੁੰਦੀ ਹੈ, ਇੰਨੀ ਭੀੜ ਹੁੰਦੀ ਹੈ, ਇੰਨਾ ਪ੍ਰਸ਼ਾਸਨ ਹੁੰਦਾ, ਜਿਹਦੇ ਵਿੱਚ 25 ਤੋਂ 30 ਫੁੱਟ ਦੀ ਪ੍ਰਤਿਮਾ ਬਾਬਾ ਸਾਹਿਬ ਦੀ, ਜਿੱਥੇ ਘੱਟੋ ਘੱਟ ਕੋ ਅੱਧਾ ਘੰਟਾ ਵੀ ਲੱਗਾ ਹੋਊਗਾ ਬੰਦੇ ਨੂੰ ਚੜ੍ਹਦੇ ਉਤਰਦੇ ਨੂੰ, ਜਿਹਦੀ ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਅਣਗਹਿਲੀ ਹੈ। ਔਰ ਬਾਕੀ ਤਾਂ ਸਾਰਾ ਕੁਝ ਸਾਰਿਆਂ ਦੱਸ ਹੀ ਦਿੱਤਾ। ਮੈਂ ਦੋ ਚੀਜ਼ਾਂ ਕਹਿਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਅਮਿਤ ਸ਼ਾਹ ਆ, ਜਿਹਨੇ ਖੁਦ ਟੀਵੀ ਦੇ ਉੱਤੇ ਸਾਰੇ ਭਾਰਤ ਨੂੰ ਪਤਾ ਵੀ ਇਹਨੇ ਬੋਲਿਆ ਵੀ ਰਾਮ ਰਾਮ ਬੋਲੋ, ਜੈ ਭੀਮ ਨਾ ਬੋਲੋ, ਉਹਨੇ ਤੁਹਾਨੂੰ ਪਾਰ ਨਹੀਂ ਕਰਨਾ। ਕਿਉਂਕਿ ਇਹੋ ਲੋਕ ਜਿਹੜੇ ਮੰਨਦੇ ਨਹੀਂ, ਜਾਂ ਦੋ ਪਾਰਟੀਆਂ ਹੈਗੀਆਂ, ਜਾਂ ਜਿਹੜਾ ਪੰਨੂ ਆ ਬਾਹਰੋਂ ਕਰਦਾ ਪਿਆ ਤੇ ਜਾਂ ਅਮਿਤ ਸ਼ਾਹ ਕਰਦਾ ਪਿਆ। ਅੰਮ੍ਰਿਤਸਰ ਦੇ ਵਿੱਚ ਅੱਗੇ ਤੇ ਕਦੀ ਇਦਾਂ ਦਾ ਕੰਮ ਹੋਇਆ ਨਹੀਂ। ਇਸ ਬੰਦੇ ਨੂੰ ਭੰਡਾਰੀ ਪੁਲ ਹੀ ਅਸੀਂ ਧਰਨਾ ਲਾਉਂਦੇ ਤੇ ਭੰਡਾਰੀ ਪੁਲ ਤੇ ਚੌਂਕ ਦੇ ਵਿੱਚ ਪਬਲਿਕ ਦੇ ਵਿੱਚ ਇਹਨੂੰ ਸਜ਼ਾ ਦਿੱਤੀ ਜਾਵੇ।
ਤੁਹਾਨੂੰ ਲੱਗਦਾ ਹੈ ਭਾਰਤੀ ਜਨਤਾ ਪਾਰਟੀ ਦੇ ਕੰਮ ਕਰਾਇਆ ਵਾਲਾ?
ਬਿਲਕੁਲ ਜੀ, ਉਹ ਬੋਲਦਾ ਪਿਆ ਅਮਿਤ ਸ਼ਾਹ ਵੀ ਵੀ ਰਾਮ ਰਾਮ ਬੋਲੋ, ਜੈ ਭੀਮ ਨਾ ਬੋਲੋ। ਉਧਰੋਂ ਗੁਰਕੀਰਤ ਪੰਨੂ ਜਿਹੜਾ ਉਹ ਬੋਲਦਾ ਪਿਆ ਵੀ ਨਾ ਬੋਲੋ। ਮਤਲਬ ਹੈ ਅਸੀਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ। ਇਹ ਕਰਕੇ ਮੋਗੇ ਤੋਂ ਬੰਦਾ ਚੱਲ ਕੇ ਆਇਆ, ਠੀਕ ਹੈ ਜੀ, ਉਹਨੂੰ ਕਿਹੜੇ ਕਿਹੜੇ ਬੰਦੇ ਨੇ ਨਹੀਂ, ਦਿਮਾਗੀ ਪਾਗਲ ਐਡੀ ਦੂਰ ਕਿਉਂ ਚੜਿਆ?
ਕਿਹਾ ਜਾਂਦਾ ਕਿ ਉਹ ਦਿਮਾਗੀ ਪਾਗਲ ਹੈ ਬੰਦਾ।
ਹੋਰ ਥੋੜੀਆਂ ਚੀਜ਼ਾਂ ਚੜਨ ਨੂੰ। ਆ ਭੰਡਾਰੀ ਪੁਲ ਆਇਆ, ਇੱਥੇ ਛਾਲ ਮਾਰਦਾ ਰੇਲ ਦੇ ਅਗਾੜੀ, ਜੇ ਇੰਨਾ ਪਾਗਲ ਸੀ। ਹਾਂ, ਮੋਗੇ ਤੋਂ ਆਇਆ। ਫਿਰ ਇੰਨੀ ਇੰਨੀ ਜਿਹੜੀ ਆ 100 ਮੀਟਰ ਦੀ ਦੂਰੀ ਤੇ ਦਰਬਾਰ ਸਾਹਿਬ ਆ।
ਹੁਣ ਤੁਹਾਡੀ ਕੀ ਮੰਗ ਕੀ ਆ ਉਹਦਾ?
ਸਾਡੀ ਮੰਗ ਹੈ ਵੀ ਉਹਨੂੰ ਜਿਹੜਾ ਇੱਕ ਤਾਂ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਜਿਹੜੇ ਉਹਨਾਂ ਦੇ ਮਗਰ ਕੋਈ ਵੀ ਪਾਰਟੀ ਹੈਗੀ ਆ, ਸਾਰਾ ਜਿਹੜਾ ਕੋੜਮੇ ਨੂੰ ਸਜ਼ਾ ਦਿੱਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਠੀਕ ਹੈ।